ਨਹਾ ਲਾ, ਨਹਾ ਲਾ ਪਰਸੇਨ, ਨਹਾ ਲਾ। ਸਤਿ ਸ੍ਰੀ ਅਕਾਲ ਦੋਸਤੋ, ਸਤਿ ਸ੍ਰੀ ਅਕਾਲ। ਬੱਲੇ ਸੋਹਣਾ ਪੁੱਤ। ऐसे पानी डालो जीवन, तू ही मुंह पे पानी डाल के देख ले एक बार, ठीक है? ਪਰਸੇਨ ਨਹਾ ਲਾ ਬੱਚੇ, ਨਹਾ ਲਾ, ਰੋਜ਼ ਨਹਾਇਆ ਕਰ, ਠੀਕ ਹੈ ਨਾ? Very good. ਲੈ ਵੀ ਦੋਸਤੋ, ਆਪਣਾ ਪਰਸੇਨ ਨਹਾ ਰਿਹਾ ਹੈ, ठीक है जी। प्यार से डालेगा तो मुंह पे पानी भी डलवाएगा यार, प्यार से। कान की तरफ पानी ना जाने दे।
थोड़ा प्रेशर ज्यादा है, इस करके
पानी का प्रेशर ज्यादा। ਉਹ ਪੂਛ ਵੀ ਧੋ ਦੇ ਓ ਇੱਕ ਜਣਾ। ਹਾਂ, ਵੈਰੀ ਗੁੱਡ, ਵੈਰੀ ਗੁੱਡ। ਹੈਂ? ਸ਼ੈਂਪੂ ਲਾਇਆ ਸੀ, ਸ਼ੈਂਪੂ ਨਾ? बस ठीक है। चल जीवन, एक ना प्यार से गेड़ा दे दे। मुंह पे साबुन तो नहीं लगा रह गया? शैम्पू लगाना रह गया हो, देख माड़ा जा, एक बार पानी मारना जरूरी है। Very good. ਲੈ ਦੇਖ ਸੋਨੂੰ, ਪਾਣੀ ਵੀ ਪਵਾਈ ਜਾਂਦਾ, ਦੇਖ ਲਾ।
ज्यादा बंदे पसंद नहीं करता, इतना पता लग गया।
हाँ।
मुंह पे पानी ऐसा ना हो जाए।
बस जीवन, बस कर, पानी पड़ गया ना, बस कर। पीछे खड्डा है, छोड़ दे पाइप, फेंक दे। बस, गेड़ा दो इसको प्यार से।
अभी पाइप अठे लगा दे।
सूखी जगह लेके जाओ, सूखी जगह। चलो बच्चे, चल। हाँ। ਹੁਣ सूख जाएगा, धूप पे थोड़ा सुखा दो, सूख जाएगा, फिर लेके जाएंगे, ठीक है? थोड़ा सा आगे कर, थोड़ा दो चार पलांग और आगे कर, जहाँ मिट्टी ज्यादा है। ओए बस, बस, बस पुत्त, बस। ओए हाथ मार के ना जीतू, पानी थोड़ा हाथ मार के ना इसका निचोड़ दो, फिर अंदर कर दिए।
ਇੱਥੇ ਰੱਖ ਪਾਉਂ ਅਗਲੇ। ये बस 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 बस, यहीं ਖਿਲਾਰ ਕੇ रख तू, ये पानी ये सुखा देंगे। और रोड़ा पीछे कर दे जीतू, पीछे डला है, नीचे पैर के नीचे डला है यार, तेरे पैर के नीचे है, कहाँ है साला? तो तेरे सिर में थोड़ी है। बात समझ नहीं आती। मैं पूछा पैर से डला उठा दे, बोला कहाँ है। जीतू, तू अच्छा बच्चा नहीं है यार। <laughs> ਜੀਤੂ ਨੂੰ ਪਤਾ ਨਹੀਂ ਕੀ ਹੋ ਜਾਂਦਾ।
ਅੱਜ ਦੀ ਹਾਈਟ ਓਡੀ ਵੱਡੀ ਨਹੀਂ ਲੱਗਦੀ ਸੀ।
ਹਾਈਟ ਇਹਦੀ ਵੱਡੀ ਆ ਪੁੱਤ, 65.5 ਇੰਚ ਥੋੜਾ ਨਹੀਂ ਹੁੰਦਾ। ਕਿਉਂ ਵੀ ਮਾਰਵਾੜੀ ਦੀ ਹਾਈਟ ਹੈ।
पक्का आगे बंदा भी खड़ा है।
हैं? हाँ, पानी सारा निकाल दो।
मैं 5.5, 5 3 का।
है तू? तू 5 फुट 3 का हो गया?
नहीं, 4 9।
तू 4 फुट 9 इंच?
0.5।
ਹੈ?
4.5।
ਲੈ ਵੀ ਪਰਸੇਨ ਨੇ ਇਸ਼ਨਾਨ ਕਰ ਲਿਆ, ਇਸ਼ਨਾਨ ਕਰ ਲਿਆ ਪਰਸੇਨ ਨੇ ਤੇ ਹੋ ਗਿਆ ਰੈਡੀ, ਬਾਬੂ ਬਣ ਗਿਆ ਨਾ ਵੀ।
हाँ बाबू। इधर आ गए, थोड़ी हाइट देखिए।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਹੈ ਜੀ? ਹੋਰ ਭਰਾ ਹਰਪ੍ਰੀਤ ਜੀ, ਕੀ ਹਾਲ ਚਾਲ ਹੈ? Okay report. Harpreet Singh Kokri. ਲਓ ਵੀ ਪਰਸੇਨ ਦੇ ਦਰਸ਼ਨ ਕਰ ਲਓ ਮੇਰੇ ਭਰਾ।
नहीं, जाओ।
क्या करता है? ਸਰਬਜੀਤ ਕਰਵਾਈਂ, ਸਰਬਜੀਤ ਕਰਵਾਈਂ, ਤੇਰੇ ਨਾਲ ਕਰਦਾ ਹੁੰਦਾ। ਸਰਬਜੀਤ ਦੀ ਗੱਲ ਮੰਨਦਾ ਹੁੰਦਾ, ਜੀਭ ਕੱਢ ਕੇ।
ਹੁਣ ਇਹਨੇ ਲਗਾਮ ਪਾਈ ਹੋਈ ਹੈ, ਕਰਨਾ ਨਹੀਂ।
ਹੈਂ?
ਕਰਨਾ ਨਹੀਂ।
ਚਲੋ ਰਹਿਣ ਦੋ, ਰਹਿਣ ਦੋ, ਰਹਿਣ ਦੋ। ਮੂੰਹ 'ਚ ਰੱਸੀ ਪਾ ਲਈ ਇਹਨੇ ਤਾਂ।
Good boy.
ਨਹਾ ਕੇ ਤੇ ਫਿਰ ਇਹਨੂੰ ਲੈ ਜਾਓ ਅੰਦਰ ਸੁਕਾ ਕੇ। ਅਰਮਾਨ ਜੀ, ਸਰਪੰਚ ਸਾਹਿਬ, ਕੀ ਹਾਲ ਆ ਵੀਰੇ? ਠੀਕ ਠਾਕ, ਓਕੇ ਰਿਪੋਰਟ? ਸਭ ਜਾਨਵਰ ਠੀਕ ਠਾਕ ਆ?
ਨਾ ਪਰਸੇਨ।
ਆਹ ਵੇਖ ਲਓ ਦੋਸਤੋ, ਲਾਈਵ ਦੇ ਵਿੱਚ ਨਾ ਕੋਈ ਐਡੀਟਿੰਗ ਨਹੀਂ ਹੁੰਦੀ। ਘੋੜੇ ਨੂੰ ਦੇਖ ਲਓ ਹੁਣ ਚੰਗੀ ਤਰ੍ਹਾਂ, ਠੀਕ ਆ? ਓਏ ਪਰਸੇਨ,
ਓਏ।
ਟੈਲ ਚੱਕ ਕੇ ਕਰਤਾਰ ਪਰੇ ਕਰ। ਹੁਣ ਸੁਕਾ ਕੇ ਤੈਨੂੰ ਅੰਦਰ ਕਰ ਦੇਣਾ। ਅੰਦਰ ਨਾ ਥੋੜਾ ਜਿਹਾ ਇਹਨੂੰ ਫੜ ਕੇ ਰੱਖਿਓ, ਜਦੋਂ ਸੁੱਕ ਗਿਆ ਫਿਰ ਛੱਡਿਓ। ਥੋੜਾ ਜਿਹਾ ਅੱਗੇ ਕਰ, ਪਿੱਛੇ ਮਿੱਟੀ ਜਿਹੀ ਚ ਪੈਰ ਆ, ਅੱਗੇ ਕਰੋ ਬਸ। ਉਹ ਇਹ ਪਾਈਪ ਦੇ ਉੱਤੇ ਪੈਰ ਆ ਗਿਆ ਨਾ,
इधर एक स्टेप और लो।
ਬਸ ਇੱਥੇ ਰੋਕ ਲਓ। ਵੈਰੀ ਗੁੱਡ। ਓਏ ਬੱਲੇ, ਓ ਬੱਲੇ ਸ਼ੇਰਾ। ਹੋ ਗਿਆ, ਸਾਫ਼ ਹੋ ਗਿਆ। ਚਲੋ ਐਂ ਕਰੋ, ਹੁਣ ਇਹਨੂੰ ਨੰਘਾ ਕੇ ਲੈ ਜਾਓ, ਠੀਕ ਹੈ? ਚਲੋ ਵੀ ਚਲੋ, ਕਮਰੇ 'ਚ ਲੈ ਜਾਓ, ਕਮਰੇ 'ਚ। ਚੱਲ ਚੱਲ ਪਰਸੇਨ, ਚਲੋ ਚਲੋ ਅੰਦਰ। ਇੱਥੇ ਨਹੀਂ ਫੋਟੋ ਵਧੀਆ ਆਉਂਦੀ ਆ ਨਾ। ਹਾਂ, ਬਾਹਰ ਧੁੱਪੇ ਵਧੀਆ ਆਉਂਦੀ ਸੀ ਫੋਟੋ। ਓਏ ਬੱਲੇ ਬੱਲੇ, ਬਸ ਓਏ, ਗੁੱਸਾ ਨਹੀਂ ਕਰਨਾ, ਗੁੱਸਾ ਨਹੀਂ ਕਰਨਾ ਪਰਸੇਨ। ਓਏ ਨਾ ਪੁੱਤ ਨਾ, ਬਸ ਬਸ ਬਾਬੂ ਬਸ। ਥੋੜਾ ਇੱਧਰ ਲਿਆਓ ਮੇਰੇ ਵੱਲ। ਚਲੋ ਜੀ, ਚਲੋ ਚਲੋ, ਆ ਜਾਓ। ਥੋੜਾ ਅੱਗੇ ਲਿਆ, ਅੱਗੇ ਲਿਆ, ਅੱਗੇ ਲਿਆ, ਬਸ। ਹਾਂ, ਚੱਲ ਪਿਆ, ਚੱਲ ਪਿਆ, ਚੱਲ ਪਿਆ ਯਾਰ। ਉਹ ਨਾ ਲਾਈਵ ਕਈ ਵਾਰੀ ਨਾ ਬੰਦ ਹੋ ਜਾਂਦਾ ਯਾਰ। ਨਹਾ ਲਿਆ ਪਰਸੇਨ ਨੇ, ਠੀਕ ਹੈ, ਵਧੀਆ ਚਾਹੀਦੇ।
मिला ही नहीं इससे। चलो।
ਹੁਣ ਸੁੱਕ ਗਿਆ ਚੰਗੀ ਤਰ੍ਹਾਂ ਕਿ ਨਹੀਂ?
ਬਸ 5 ਮਿੰਟ ਰੋਕ ਕੇ ਅੰਦਰ ਮਾੜਾ ਸੁੱਕ ਗਿਆ, ਫਿਰ ਅੰਦਰ ਕਰਿਓ, ਠੀਕ ਆ? ਤਾਂ ਕਰ ਲਓ ਇਹਨੂੰ ਨਾ, ਪਰੇ ਲੈ ਜਾਓ, ਲੈ ਅੰਦਰ ਕਰ ਦੋ, ਅੰਦਰ ਕਰ ਦੋ ਯਾਰ। ਗਰਮ ਹੋ ਗਿਆ ਨਾ, ਮੁੜ ਕੇ ਪੰਗਾ ਪੈਣਾ, ਮੁੜ ਕੇ ਸੂਤ ਨਹੀਂ ਹੋਣਾ ਤੁਹਾਡੇ ਤੋਂ। ਚਲੋ ਓਏ, ਚਲੋ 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 ਜੀ, ਚਲੋ ਜੀ, ਚਲੋ ਜੀ। ਹਟ, ਵੈਰੀ ਗੁੱਡ, ਲੈ ਜਾਓ। ਦੋਸਤੋ, ਬਿਜਲੀ ਨੂੰ ਨਵਾਤਾ ਇਹਨੂੰ, ਬਸ ਠੀਕ ਆ। ਕਰਤਾਰ ਸਿੰਘ, ਆਪਾਂ ਚੱਲੀਏ ਯਾਰ।